ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੇਸ਼ ਵਾਸੀਓ, ਇਲੈਕਸ਼ਨ ਲੋਕ ਸਭਾ ਦਾ ਆ ਰਿਹਾ, ਦੋ ਚਾਰ ਦਿਨ ਚ, ਦਸ ਦਿਨ ਦੇ ਵਿੱਚ ਬਾ- ਬਾਅਦ ਨੋਟੀਫਿਕੇਸ਼ਨ ਜਾਰੀ ਹੋ ਜਾਣਾ ਤੇ ਜਿਉਂ-ਜਿਉਂ ਇਲੈਕਸ਼ਨ ਦਾ ਨੋਟੀਫਿਕੇਸ਼ਨ ਜਾਰੀ ਹੋਣ ਦੀ ਤਰੀਕ ਨੇੜੇ ਆ ਰਹੀ ਆ, ਤਿਉਂ ਤਿਉਂ ਜਿਹੜੇ ਦੇਸ਼ ਨੂੰ ਚਲਾ ਰਹੇ ਆ ਔਰ ਪੰਜਾਬ ਨੂੰ ਚਲਾ ਰਹੇ ਆ, ਉਹ ਚੋਣ ਜੁਮਲੇ ਛੱਡ ਰਹੇ ਨੇ, ਕਿਉਂਕਿ ਪੰਜ ਸਾਲ ਇਹ ਕੁਛ ਨਹੀਂ ਕਰਦੇ। ਪੰਜ ਸਾਲ ਜਦੋਂ ਇਲੈਕਸ਼ਨ ਨੇੜੇ ਆਉਂਦੀ ਆ, ਮਹੀਨਾ ਡੇਢ ਮਹੀਨਾ ਰਹਿੰਦਾ, ਉਦੋਂ ਬਾਅਦ ਪਬਲਿਕ ਨੂੰ ਆਪਦੇ ਜਾਲ 'ਚ ਫਸਾਉਣ ਲਈ ਇਹ ਨਵੇਂ-ਨਵੇਂ ਜੁਮਲੇ ਛੱਡ ਦਿੰਦੇ ਆ। ਅੱਜ ਇੱਕ ਵੱਡੀ ਪੱਧਰ ਤੇ ਦੇਸ਼ 'ਚ ਵੀ ਉੱਠ ਰਿਹਾ, ਦੇਸ਼ ਦੀ ਰਾਜਨੀਤਿਕ ਪਾਰਟੀ ਵੀ ਉਠਾ ਰਹੀ ਆ ਔਰ ਸਟੇਟ ਦੀ ਰਾਜਨੀਤਿਕ ਪਾਰਟੀ ਵੀ ਉਠਾ ਰਹੀ ਆ ਕਿ ਬਈ ਪੰਜ ਕਿਲੋ ਅਨਾਜ ਹਰੇਕ ਦੇ ਘਰ ਪਹੁੰਚਾਇਆ ਜਾਊ, ਪੰਜ ਕਿਲੋ ਆਟਾ ਹਰੇਕ ਦੇ ਘਰ ਪਹੁੰਚਾਇਆ ਜਾਊਗਾ। ਉਹ ਯਾਰ, ਇਹ ਤਾਂ ਸਾਨੂੰ ਅਪੰਗ ਬਣਾਉਣ ਵਾਲੀ ਗੱਲ ਆ। ਨਾਲੇ ਪਹਿਲੀ ਗੱਲ ਤਾਂ ਇਹ ਆ ਕਿ ਜਿਹੜੀ ਦਾ ਅੱਟ- ਕਣਕ ਆ, ਅਨਾਜ ਆ, ਉਹ ਕਿਰਤੀ ਤੇ ਕਿਸਾਨ ਇਕੱਠੇ ਹੋ ਕੇ ਪੈਦਾ ਕਰਦੇ ਆ। ਕਿਰਤੀ ਤੇ ਕਿਸਾਨ ਦਾ ਹੀ ਅਨਾਜ ਆ ਉਹ, ਔਰ ਸਰਕਾਰ ਆਪ ਪਚਾਨਵੇਂ ਕਿਲੋ ਰੱਖਦੀ ਆ, ਪਬਲਿਕ 'ਚ ਪੰਜ ਕਿਲੋ ਦਿੰਦੀ ਆ। ਉਹ ਨਾਲੇ ਯਾਰ, ਪੈਸਾ ਸਾਡਾ ਟੈਕਸਾਂ ਦਾ, ਅਨਾਜ ਕਿਰਤੀ ਔਰ ਕਿਸਾਨ ਦਾ, ਤੇ ਸਰਕਾਰ ਦਾ ਇਹਦੇ ਵਿੱਚ ਕੀ ਆ? ਸਰਕਾਰ ਕਾਹਦਾ ਜੁਮਲਾ ਛੱਡਦੀ ਆ? ਸਰਕਾਰ ਇਹਦੇ ਬਦਲੇ ਸਾਡੇ ਤੋਂ ਵੋਟ ਕਾਹਦੀ ਲੈਣਾ ਚਾਹੁੰਦੀ ਆ? ਨਾਲੇ ਉਹ ਭਰਾਵੋ ਮੇਰਿਓ, ਇਹਨਾਂ ਨੂੰ ਪੁੱਛੋ ਰੋਕ ਕੇ, ਜਦੋਂ ਆਉਂਦੇ ਆ ਇਹ ਪ੍ਰਚਾਰ ਕਰਨ, ਵੀ ਆਟਾ ਦਾਲ ਕਿਸੇ ਪਬਲਿਕ ਨੇ ਮੰਗਿਆ ਨਹੀਂਗਾ, ਬਿਜਲੀ ਮਾਫੀ ਕਿਸੇ ਨੇ ਨਹੀਂ ਮੰਗੀ, ਹਜ਼ਾਰ ਰੁਪਇਆ ਕਿਸੇ ਨੇ ਨਹੀਂ ਮੰਗਿਆ, ਬੱਸਾਂ ਦੇ ਕਿਰਾਏ ਕਿਸੇ ਨੇ ਨਹੀਂ ਮੰਗਿਆ। ਮੰਗ ਤਾਂ ਲੋਕਾਂ ਦੀ ਰੁਜ਼ਗਾਰ ਸੀ, ਰੁਜ਼ਗਾਰ, ਜਿਹਨਾਂ ਉਹਨੇ ਜੇਬ ਮਜ਼ਬੂਤ ਹੋਵੇ। ਉਹ ਰੁਜ਼ਗਾਰ ਦੀ ਮੰਗ ਨੂੰ ਦਬਾਉਣ ਦੇ ਲਈ, ਨੌਜਵਾਨਾਂ ਦੀ ਮੰਗ ਨੂੰ ਦਬਾਉਣ ਦੇ ਲਈ, ਨੌਜਵਾਨਾਂ ਦੀ ਜਵਾਨੀ ਨੂੰ ਬਰਬਾਦ ਕਰਨ ਲਈ ਇਹਨਾਂ ਨੇ ਆ ਫ੍ਰੀ ਦੀਆਂ ਸਕੀਮਾਂ ਸਾਡੇ ਗਲ ਪਾਈਆਂ ਨੇ। ਔਰ ਅਖਬਾਰ ਲਿਖਦੇ ਆ ਸ- ਬਹੁਤ ਅਖਬਾਰ ਕਿ ਵੀ ਸਰਕਾਰਾਂ ਦਾ ਬਜਟ ਘਾਟੇ 'ਚ ਆ। ਬਜਟ ਘਾਟੇ 'ਚ ਕਿਉਂ ਜਾਂਦਾ? ਵੀ ਤਾਂ ਕਰਕੇ ਜਾਂਦਾ ਕਿ ਬਈ ਇਹ ਮੁਫਤ ਦੀਆਂ ਸਹੂਲਤਾਂ ਵੱਧ ਮਿਲਦੀਆਂ ਨੇ, ਸਬਸਿਡੀਆਂ ਵੱਧ ਮਿਲਦੀਆਂ ਨੇ। ਉਹ ਯਾਰ, ਕੋਈ ਅਖਬਾਰ ਵਾਲਾ ਦੱਸ ਸਕਦਾ ਵੀ ਪਬਲਿਕ ਨੇ ਮੰਗੀਆਂ ਸੀ ਇਹ? ਇਹ ਤਾਂ ਇਹਨਾਂ ਨੇ ਆਪ ਦਿੱਤੀਆਂ ਨੇ। ਪਬਲਿਕ ਤਾਂ ਰੁਜ਼ਗਾਰ ਮੰਗਦੀ ਹੈ, ਨੌਜਵਾਨ ਤਾਂ ਰੁਜ਼ਗਾਰ ਮੰਗਦੇ ਨੇ। ਨੌਜਵਾਨ ਹਜ਼ਾਰ ਰੁਪਈਆ ਨਹੀਂ ਮੰਗਦਾ। ਜਦੋਂ ਨੌਜਵਾਨ ਦੀ ਜੇਬ ਮਜ਼ਬੂਤ ਹੋਊ, ਉਹਨੂੰ ਰੁਜ਼ਗਾਰ ਮਿਲੂਗਾ ਔਰ ਉਹਦੀ ਜੇਬ 'ਚ ਚਾਲੀ ਪੰਜਾਹ ਹਜ਼ਾਰ ਦੀ ਨੌਕਰੀ ਪਊਗੀ, ਉਹ ਆਪਦੇ ਮਾਂ ਪਿਓ ਨੂੰ ਵੀ ਖਵਾਊਗਾ, ਆਪਦੇ ਰਿਸ਼ਤੇਦਾਰਾਂ ਭੈਣ ਭਾਈਆਂ ਨੂੰ ਵੀ ਖਵਾਊਗਾ। ਉਹ ਉਹ ਪੂਰੇ ਚਾਹੇ ਕਣਕ ਦੋ ਹਜ਼ਾਰ ਰੁਪਏ ਕੁਇੰਟਲ ਮਿਲੇ, ਉਹ ਖਰੀਦੂਗਾ।
ਉਹ ਸਾਡਾ ਬੇੜਾ ਗਰਕ ਕਰਤਾ ਪੰਜ ਕਿਲੋ ਨੇ ਤਾਂ, ਕਿਉਂਕਿ ਪੰਜ ਕਿਲੋ ਨੂੰ ਜੇ ਆਪਾਂ ਡਿਵੀਜ਼ਨ ਕਰੀਏ ਤੀਹ ਦਿਨਾਂ 'ਚ ਇੱਕ ਸੌ ਸੱਠ ਗ੍ਰਾਮ ਬਣਦੇ ਆ, ਇੱਕ ਸੌ ਸੱਠ ਗ੍ਰਾਮ। ਜਦੋਂ ਆ ਕਣਕ ਨਹੀਂ ਸੀ ਦਿੰਦੇ ਪੰਜ ਕਿਲੋ ਅੱਜ ਤੋਂ ਦੋ ਹਜ਼ਾਰ ਤੋਂ ਪਹਿਲਾਂ, ਉਦੋਂ ਕਿਤੇ ਭੁੱਖੇ ਮਰਦੇ ਸੀ ਲੋਕ। ਉਦੋਂ ਹਰੇਕ ਦੇ ਘਰ ਖੂੰਜੇ 'ਚ ਢੋਲ ਭਰਿਆ ਪਿਆ ਹੁੰਦਾ ਸੀ, ਹਰੇਕ ਮਜ਼ਦੂਰ ਦੇ ਘਰ, ਹਰੇਕ ਕਿਸਾਨ ਦੇ ਤਾਂ ਚੱਲ ਹੋਣੀ ਹੀ ਹੋਣੀ, ਮਜ਼ਦੂਰਾਂ ਦੇ ਘਰ ਦਸ ਕੁਇੰਟਲ ਕਣਕ ਪਈ ਹੁੰਦੀ ਸੀ, ਕਿਸੇ ਦੇ ਪੰਜ ਪਈ ਹੁੰਦੀ ਸੀ। ਔਰ ਜਦੋਂ ਕੋਈ ਪ੍ਰਾਹੁਣਾ ਧਰਾਉਣਾ ਆਉਣਾ ਨਾ, ਪਹਿਲਾਂ ਘਰ ਦੇ ਵੱਡੀ ਬੇਬੇ ਨੇ ਕਹਿਣਾ, ਉਹ ਪੁੱਤ ਤੇਰੇ ਮਾਸੜੋਂ ਨਹੀਂ ਆਏ ਨੇ, ਰੋਟੀ ਬਣਾ, ਚਾਹ ਬਾਅਦ ਚ ਦੇਵਾਂਗੇ। ਆ ਜਦੋਂ ਤੋਂ ਤੁਹਾਡੀ ਆਟਾ ਦਾਲ ਸਾਡੇ ਗਲ ਪਾਈ ਆ ਨਾ, ਕੋਈ ਰੋਟੀ ਬਣਨ ਦਾ ਨਾਂ ਹੀ ਨਹੀਂ ਲੈਂਦਾ, ਚਾਹ ਹੀ ਪੁੱਛ ਕੇ ਮੋੜ ਦਿੰਦੇ ਆ। ਕਿਉਂ? ਕਿਉਂਕਿ ਇੱਕ ਸੌ ਸੱਠ ਗ੍ਰਾਮ ਤਾਂ ਤੁਸੀਂ ਸਾਨੂੰ ਮਿਲਣੀ ਹੈ ਕਣਕ। ਆਤਵਾਦੀਆਂ ਨੂੰ ਉਹਦੇ ਘਰ ਢੋਲ ਹੈ ਨਹੀਂ, ਅੱਠ ਵੀਹ ਕਿਲੋ ਕਿਸੇ ਦੇ ਘਰ ਆਟਾ ਹੈ ਨਹੀਂ ਢੋਲ 'ਚ, ਦਸ ਕੁਆਂਟਲ ਕਣਕ ਢੋਲ 'ਚ ਕਿੱਥੋਂ, ਕੁਆਂਟਲ ਵੀ ਹੈ ਨਹੀਂ, ਫਿਰ ਮਾਸੜ ਨੂੰ ਰੋਟੀ ਕਿੱਥੋਂ ਪਾਈ? ਉਹ ਸਾਡਾ ਬੇੜਾ ਗਰਕ ਕਰਤਾ ਤੁਹਾਡੀਆਂ ਮੁਫਤ ਦੀਆਂ ਸਹੂਲਤਾਂ ਨੇ, ਤੁਹਾਡੀਆਂ ਮੁਫਤ ਦੀਆਂ ਸਕੀਮਾਂ ਨੇ। ਅਸੀਂ ਤੁਸੀਂ ਵੋਟ ਲੈਣ ਦੇ ਲਾਲਚ ਵਿੱਚ ਪਬਲਿਕ ਨੂੰ ਅਪੰਗ ਬਣਾਤਾ, ਪਬਲਿਕ ਨੂੰ ਗੁਲਾਮ ਬਣਾਤਾ, ਪਬਲਿਕ ਨੂੰ ਮਜਬੂਰ ਕਰਤਾ, ਉਹਨਾਂ ਨੂੰ ਬੇਕਾਰ ਕਰਤਾ। ਇਸ ਲਈ ਮੈਂ ਸਾਰੇ ਭੈਣ ਭਰਾਵਾਂ ਵੋਟਰਾਂ ਨੂੰ ਅਪੀਲ ਕਰਦਾ ਕਿ ਜਦੋਂ ਵੀ ਆਉਂਦੇ ਆ ਇਹ ਵੋਟ ਮੰਗਣ, ਜਦੋਂ ਵੀ ਇਹੋ ਜਿਹੀ ਗੱਲ ਕਰਦੇ ਤੁਹਾਡੇ ਕੋਲ, ਤਾਂ ਸੱਥ ਘੇਰ ਕੇ ਪੁੱਛੋ ਕਿ ਸਾਡੀ ਮੰਗ ਸੀ ਇਹ ਜਿਹੜਾ ਤੂੰ ਸਾਨੂੰ ਅਹਿਸਾਨ ਕਰ ਰਿਹਾ, ਤੇ ਫਿਰ ਇਹ ਟਿਕਾਣੇ ਤੇ ਆਉਣਗੇ। ਤੁਸੀਂ ਦਲੇਰੀ ਕਰੋ, ਹਿੰਮਤ ਕਰੋ, ਇਹ ਗੁਲਾਮੀ ਛੱਡ ਦਿਓ, ਮੁਫਤ ਵਾਲਾ ਛੱਡ ਦਿਓ ਤੇ ਕਹੋ ਵੀ ਸਾਨੂੰ ਤਾਂ ਰੁਜ਼ਗਾਰ ਦਿਓ, ਸਾਡੇ ਨਿਆਣਿਆਂ ਨੂੰ, ਬਜ਼ੁਰਗਾਂ ਨੂੰ ਪੈਨਸ਼ਨ ਦਿਓ ਪੰਜ ਪੰਜ ਹਜ਼ਾਰ, ਜਿਹੜੇ ਆਪਦੇ ਬੱਚਿਆਂ ਤੇ ਨਿਰਭਰ ਨਾ ਹੋਣ। ਬਜ਼ੁਰਗਾਂ ਲਈ ਪੈਨਸ਼ਨ ਮੰਗੋ ਪੰਜ ਪੰਜ ਹਜ਼ਾਰ। ਇਹਨਾਂ ਦੀਆਂ ਮੁਫਤ ਦੀਆਂ ਨਾ ਛੱਡ ਦਿਓ, ਇਹਨਾਂ ਤੋਂ ਰੁਜ਼ਗਾਰ ਮੰਗੋ ਤੇ ਫਿਰ ਦੇਖਦੇ ਕਿੱਧਰ ਨੂੰ ਭੱਜਣਗੇ ਇਹ। ਜੇਬ ਦਾ ਵਿਕਾਸ ਕਰੋ, ਘਰੇਲੂ ਵਿਕਾਸ, ਘਰੇਲੂ ਵਿਕਾਸ ਨਾਲ ਹੀ ਤੁਹਾਡੀ ਜ਼ਿੰਦਗੀ ਸੁਧਰਨੀ ਆ। ਆਉਣਗੇ, ਨਾਲੀਆਂ ਬਣਾਤੀਆਂ ਬਈ ਸੀ ਤੁਹਾਡੀਆਂ ਪੱਕੀਆਂ, ਸੜਕਾਂ ਬਣਾਤੀਆਂ। ਉਹ ਭਰਾਵੋ, ਨਾਲੀਆਂ ਗਲੀਆਂ ਬਣਾਉਣ ਤੋਂ ਤਾਂ ਬਹੁਤ ਬੇਸ਼ੁਮਾਰ ਧਨ ਲੱਗਦਾ, ਉੱਥੇ ਤਾਂ ਘਪਲੇਬਾਜ਼ੀ ਆ। ਉਹ ਤੁਹਾਡੀ ਜੇਬ 'ਚ ਪੈਸਾ ਨਹੀਂ ਆਉਣਾ, ਨਾਲੀਆਂ ਗਲੀਆਂ ਦਾ ਬਣਿਆ ਪੈਸਾ ਕਿਤੇ ਹੋਰ ਜਾਣਾ, ਜਿਹੜੀ ਨੌਕਰੀ ਮਿਲਣੀ ਆ ਉਹ ਤੁਹਾਡੇ ਪਰਿਵਾਰ 'ਚ ਆਉਣੀ ਆ, ਹੁਣ ਉਹ ਤੁਹਾਡੇ ਪਰਿਵਾਰ 'ਚ ਆਉਣੀ ਆ। ਤੇ ਇਸ ਲਈ ਇਹਨੂੰ ਕਹੋ ਤੇ ਘਰੇਲੂ ਵਿਕਾਸ, ਸਾਨੂੰ ਤਾਂ ਸਾਨੂੰ ਨਹੀਂ ਚਾਹੀਦਾ ਤੁਹਾਡਾ ਗਲੀਆਂ ਨਾਲੀਆਂ ਦਾ ਵਿਕਾਸ, ਸਾਨੂੰ ਤਾਂ ਘਰੇਲੂ ਵਿਕਾਸ ਚਾਹੀਦਾ, ਸਾਡੀ ਜੇਬ ਮਜ਼ਬੂਤ ਚਾਹੀਦੀ, ਅਸੀਂ ਅਸੀਂ ਆਪਦੀ ਮਾਂ ਨਾਲ ਖਰੀਦੀਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।